ਅਕਾਲੀ ਦਲ ਦੇ ਆਗੂ ਬਲਵਿੰਦਰ ਸਿੰਘ ਭੂੰਦੜ ਨੇ ਕਿਹਾ ਕਿ ਪਾਰਟੀ ਨੇ ਵੀਹ ਦਿਨਾਂ ਦਾ ਸਮਾਂ ਮੰਗਿਆ ਸੀ, ਜੋ ਕਿ ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਦਿੱਤਾ ਗਿਆ, ਜਿਸ ਦੀ ਕਿ ਸੇਵਾ ਸੁਖਬੀਰ ਸਿੰਘ ਬਾਦਲ ਸਮੇਤ ਅਕਾਲੀ ਆਗੂ ਕਰ ਰਹੇ ਨੇ ਤੇ ਨਿਗਮ ਨਗਰ ਨਿਗਮ ਚੋਣਾਂ ਦੇ ਲਈ ਅਕਾਲੀ ਪਾਰਟੀ ਚੋਣਾਂ ਲੜੇਗੀ।
ਦਾ ਮੈਂ ਸ਼ੁਕਰਾਨਾ ਅਦਾ ਕਰਦਾ ਕਿ ਜਿਹੜੀ ਸੇਵਾ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਲੱਗੀ ਸੀ, ਅੱਜ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਮੇਤ ਸਾਰੇ ਹੀ ਸੀਨੀਅਰ ਲੀਡਰਸ਼ਿਪ ਨੇ ਉਹ ਸੇਵਾ ਅੱਜ ਇੱਥੇ ਕੀਤੀ ਹੈ। ਹਾਲੇ ਸੇਵਾ ਚੱਲ ਰਹੀ ਹੈ, ਪਰ ਉਹਦੇ ਨਾਲ ਮੈਂ ਇੱਕ ਬਹੁਤ ਹੀ ਜ਼ਰੂਰੀ ਖਬਰ ਤੁਹਾਡੇ ਨਾਲ ਸ਼ੇਅਰ ਕਰਨੀ ਚਾਹੁੰਦਾ ਕਿ ਜਿਹੜਾ ਬਹੁਤ ਵੱਡਾ ਇੱਕ ਕਾਤਲਾਨਾ ਹਮਲਾ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਖਤਮ ਕਰਨ ਵਾਸਤੇ ਜਿਹੜਾ ਦਰਬਾਰ ਸਾਹਿਬ ਦੇ ਮੁੱਖ ਦਵਾਰ ਦੇ ਉੱਤੇ ਉਸ ਦਿਨ ਕੀਤਾ ਗਿਆ ਸੀ, ਉਸ ਦਿਨ ਵੀ ਅਸੀਂ ਕਿਹਾ ਸੀ ਕਿ ਇੱਕ ਬਹੁਤ ਵੱਡੀ ਡੀਪ ਰੂਟਡ ਕਨਸਪੀਰੇਸੀ ਹੈ, ਸਾਜ਼ਿਸ਼ ਹੈ ਔਰ ਇਹ shiromani akali dal ਦੇ ਪ੍ਰਧਾਨ ਤੇ ਮੋਡਰੇਟ ਅਕਾਲੀ ਲੀਡਰਸ਼ਿਪ ਨੂੰ ਖਤਮ ਕਰਨ ਦੀ ਇਹ ਸਾਰੀ ਸਾਜ਼ਿਸ਼ ਹੈ। ਉਸ ਤੋਂ ਬਾਅਦ ਮਜੀਠੀਆ ਸਾਹਿਬ ਨੇ ਕਾਫੀ ਪ੍ਰੈਸ ਕਾਨਫਰੰਸਸ ਕਰਕੇ ਤੇ ਵੀਡੀਓ ਰਿਕਾਰਡਿੰਗ ਦਿਖਾ ਕੇ ਵੀ ਸਾਬਤ ਕੀਤਾ ਸੀ ਵੀ ਕਿਸ ਹੱਦ ਤੱਕ ਪੁਲਿਸ ਦੇ ਨਾਲ ਜਿਹੜਾ ਮੁਜਰਮ ਹੈ ਕਿ ਉਹ ਘੁਲਿਆ ਮਿਲਿਆ ਸੀ ਤੇ ਪੁਲਿਸ ਕਿਸ ਤਰੀਕੇ ਉਹਨੂੰ ਪ੍ਰੋਟੈਕਸ਼ਨ ਦੇ ਦੇ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨੇੜੇ ਲਿਆ ਰਹੀ ਸੀ। ਦੋ ਦਿਨਾਂ ਤੋਂ ਲਗਾਤਾਰ ਉਹ ਘੁੰਮ ਰਿਹਾ ਸੀ ਔਰ ਸਾਰੀ ਜਿਹੜੀ ਹੈਗੀ ਆ ਉਹਨੇ ਉੱਥੇ ਘੁੰਮ ਕੇ ਰੈਕੀ ਕਰਕੇ ਸਾਰਾ ਕੁਝ ਪੁਲਿਸ ਦੀ ਨੌਲੇਜ ਹੋਣ ਦੇ ਬਾਵਜੂਦ, ਸਾਰੀ ਉਹਦੀ ਬੈਕਗ੍ਰਾਉਂਡ ਪੁਲਿਸ ਦੀ ਨੌਲੇਜ ਦੇ ਵਿੱਚ ਹੋਣ ਦੇ ਬਾਵਜੂਦ ਫਿਰ ਵੀ ਪੁਲਿਸ ਨੇ ਐਨ ਮੌਕੇ ਤੱਕ ਉਹਨੂੰ ਜਿਹੜਾ ਪੈਸੇਜ ਦੇ ਕੇ, ਕਹਿ ਸਕਦੇ ਹੋ ਸੇਫ ਪੈਸੇਜ, ਕਿ ਉੱਥੇ ਤੱਕ ਪਹੁੰਚਾਇਆ।
ਮਹਾਰਾਜ ਦੇ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਆਦੇਸ਼ ਦੇ ਅਨੁਸਾਰ ਇਹ ਸੇਵਾ ਲੱਗੀ ਹੈ। ਜੋ ਗੁਰੂ ਦਾ ਸਿੱਖ ਹੈ, ਉਹ ਵੈਸੇ ਵੀ ਜਦੋਂ ਆਉਂਦਾ ਗੁਰੂ ਘਰ, ਉਹ ਸੇਵਾ ਕਰਨ ਦੀ ਕੋਸ਼ਿਸ਼ ਕਰਦਾ ਹੈ, ਕੋਈ ਜੁੱਤੇ ਸਾਫ਼ ਕਰਦਾ ਹੈ, ਕੋਈ ਲੰਗਰ ਸਾਫ਼ ਕਰਦਾ ਹੈ, ਕੋਈ ਬਰਤਨ ਸਾਫ਼ ਕਰਦਾ ਹੈ, ਇਸ ਤਰ੍ਹਾਂ ਦੀ ਸੇਵਾ ਦੇ ਕੋਈ ਕੇ ਪਾਠ ਕਰਦਾ ਹੈ। ਇਹ ਉਸ ਦੀ ਸ਼ਰਧਾ ਹਰ ਸਿੱਖ ਦੀ ਹੁੰਦੀ ਹੈ ਤੇ ਸਾਨੂੰ ਗੁਰੂ ਪਾਸੋਂ ਹੀ ਆਦੇਸ਼ ਹੋ ਕੇ ਸੇਵਾ ਲੱਗੀ ਹੈ। ਸਮਝ ਇਹ ਵੀ ਗੁਰੂ ਮਹਾਰਾਜ ਦੀ ਕਿਰਪਾ ਹੈ। ਜ਼ਿੰਦਗੀ ਤੇ ਇਨਸਾਨ ਭੁੱਲਾਂ ਕਰਨ ਵਾਲਾ, ਇਸ ਕਰਕੇ ਉਹਨਾਂ ਭੁੱਲਾਂ ਦੀ ਬਖਸ਼ਿਸ਼ ਵਾਸਤੇ ਗੁਰੂ ਨੇ ਆਪ ਸੇਵਾ।